ਗੁਰੂ ਗੋਬਿੰਦ Singh Ji ਮਹਾਰਾਜ ਜੀ, ਉਹਨਾਂ ਗਰੀਬਾਂ ਨੇ ਪੁਕਾਰਿਆ, ਉਹਨਾਂ ਦੀ ਆਹਾਂ ਨੇ ਪੁਕਾਰਿਆ, ਉਹਨਾਂ ਦੀ ਪੁਕਾਰਾਂ ਨੇ ਪੁਕਾਰਿਆ। ਤਸ਼ਰੀਫ ਲਿਆਏ ਪਟਨਾ sahib ਦੀ ਸਰਜ਼ਮੀਨ ਤੇ। ਔਰ ਜਦ ਪਟਨਾ sahib ਦੀ ਸਰਜ਼ਮੀਨ ਤੇ ਤਸ਼ਰੀਫ ਲਿਆਏ ਨੇ, ਗੁਰਸਿੱਖ ਵੀਰੋ, ਆਪ ਦੇ ਜ਼ਮਾਨੇ ਦਾ ਇੱਕ ਕਾਮਿਲ ਦਰਵੇਸ਼, ਇੱਕ ਰੱਬ ਦਾ ਪਿਆਰਾ, ਉਸਨੇ ਮੱਥਾ ਟੇਕਿਆ ਤੇ ਸਜਦਾ ਕੀਤਾ ਹੈ। ਇਸ ਪ੍ਰਸੰਗ ਨੂੰ ਮੈਂ ਲੈ ਕੇ ਜਾਣਾ ਇਸ ਕਰਕੇ ਨਹੀਂ ਚਾਹੁੰਦਾ। ਇੱਕ ਗੱਲ ਜ਼ਰੂਰੀ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਪੀਰਾਂ ਦਾ ਬੜਾ ਮੌਸਮ ਚੱਲ ਰਿਹਾ ਹੈ। ਡੰਡੇ ਸ਼ਾਹ ਪੀਰ, ਲੰਡੇ ਸ਼ਾਹ ਪੀਰ, ਹਰੇ ਕੱਪੜੇ ਵਾਲੇ ਪੀਰ, ਫਲਾਣੇ ਕੱਪੜੇ ਵਾਲੇ ਪੀਰ। ਮੈਂ ਇਹ ਨਹੀਂ ਕਹਿੰਦਾ ਕਿ ਪੀਰ ਮਾੜੇ ਆ। ਪੀਰਾਂ ਨੇ ਇਬਾਦਤ ਕੀਤੀ ਹੈ, ਰਿਆਜ਼ਤ ਕੀਤੀ ਹੈ, ਬੰਦਗੀ ਕੀਤੀ ਹੈ, ਉਸ ਰੁਤਬੇ ਨੂੰ ਪਾਇਆ, ਉਸ ਮੰਜ਼ਿਲ ਨੂੰ ਪਾਇਆ ਹੈ। ਪੀਰ ਕੋਈ ਵੀ ਮਾੜਾ ਨਹੀਂ ਹੈ। ਪੀਰ ਨੂੰ ਮਾੜਾ ਕਹਿਣਾ ਠੀਕ ਨਹੀਂ ਹੈ, ਕਿਉਂਕਿ ਆਪ sahib ਸ੍ਰੀ ਗੁਰੂ ਗ੍ਰੰਥ sahib Ji ਮਹਾਰਾਜ ਜੀ ਦੇ ਵਿੱਚ ਆਇਆ, ਪੀਰ, ਪੈਗੰਬਰ, ਸਾਲਿਕ, ਸਾਦਿਕ, ਸ਼ੁਹਦੇ ਔਰ ਸ਼ਹੀਦ, ਗੁਰ ਪੀਰਾਂ ਦੀ ਚਾਕਰੀ ਮਹਾ ਕਰੜੀ ਸੁਖਸਾਰ। ਗੱਲ ਇਹ ਨਹੀਂ ਹੈ, ਗੱਲ ਹੈ ਕਿ ਪੀਰ ਇੱਕ ਬਹੁਤ ਬੁਲੰਦ ਰੁਤਬਾ ਸ਼ਖਸੀਅਤ ਦਾ ਨਾਂ ਹੈ। ਮਹਾਨ ਕੋਸ਼ ਦੇ ਵਿੱਚ ਭਾਈ sahib ਭਾਈ ਕਾਹਨ Singh Ji ਨਾਭਾ ਲਿਖ ਰਹੇ ਨੇ, ਪੀਰ ਦਾ ਮਤਲਬ ਹੈ ਧਰਮ ਦਾ ਪ੍ਰਚਾਰਕ। ਪੀਰ ਦਾ ਮਤਲਬ ਹੈ ਮਨੁੱਖਾਂ ਨੂੰ ਸਹੀ ਸਹੀ ਰਾਹ ਵਿਖਾਉਣ ਵਾਲਾ। ਮੈਂ ਇੱਕ ਥਾਂ ਗਿਆ ਪੌਵਿਡ ਤੇ ਉੱਥੇ ਇੱਕ sahib ਕਹਿਣ ਲੱਗੇ, ਅਸੀਂ ਬਾਬੇ ਫੱਤੇ ਦੀ ਖੀਰ ਚੜਾਉਂਦੇ ਆ, Baba ਜੀ ਚੜਾਣੀ ਚਾਹੀਦੀ ਹੈ ਕਿ ਨਹੀਂ? ਮੈਂ ਕਿਹਾ, ਮੈਂ ਜਿਉਂਦਾ ਪੀਰ, ਮੈਨੂੰ ਇੱਕ ਕੌਲੀ ਵੀ ਖੀਰ ਨਹੀਂ, ਔਰ ਤੇ ਕਬਰ ਵਾਲੇ ਪੀਰ ਨੂੰ ਤਾਂ ਤਬਾਕ ਲੈ ਲੈ ਕੇ ਜਾਂਦਾ ਹੈ। ਪੀਰ ਤਾਂ ਹੁਣ ਵੀ ਜਿਉਂਦੇ ਨੇ। ਹੁਣ ਬੇਨਤੀ ਇਹ ਹੈ ਕਿ ਅੱਜ ਕੱਲ ਜਿਹੜੇ ਲੋਕ ਪੀਰਾਂ ਨੂੰ ਜਾ ਕੇ ਮੱਥਾ ਟੇਕਦੇ ਨੇ, ਇਸਲਾਮ ਦੀ ਸ਼ਰ੍ਹਾ ਕੋਲੋਂ ਜਾਣਨਾ ਚਾਹੁੰਦੇ ਆ ਕਿ ਮੁਸਲਮਾਨਾਂ ਦੀ ਸ਼ਰ੍ਹਾ ਕੀ ਕਹਿੰਦੀ ਹੈ। ਮੈਂ ਇੰਨਾ ਗੰਦਾ ਨਹੀਂ ਬੋਲਣਾ ਜਿੰਨਾ ਗੰਦਾ ਲੋਕ ਬੋਲ ਜਾਂਦੇ ਨੇ। ਕਦੇ ਤੇ ਜਦੋਂ ਉਹ ਪੀਰਾਂ ਦੀ ਬੁਰਾਈ ਕਰਦੇ ਤੇ ਉਹਨਾਂ ਨੂੰ ਬਿਲਕੁਲ ਗਟਰ ਦੇ ਵਿੱਚ ਘੁਸੇੜ ਕੇ ਫਿਰ ਵਾਪਸ ਆਉਂਦੇ ਨੇ। ਇਹ ਸਾਰੀ ਗੱਲਾਂ ਮੈਂ ਨਹੀਂ ਕਰਨੀ। ਪੀਰ ਬਹੁਤ ਮੁਹਤਰਮ ਨੇ, ਬਹੁਤ ਬਜ਼ੁਰਗ ਨੇ, ਪਰ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਇਸਲਾਮ ਦੇ ਵਿੱਚ ਸਭ ਤੋਂ ਵੱਡਾ ਪੀਰ ਕੌਣ ਹੈ, ਸਭ ਤੋਂ ਮਹਾਨ ਪੀਰ ਕੌਣ ਹੈ? ਤੇ ਸਭ ਤੋਂ ਮਹਾਨ ਪੀਰ ਨੇ ਹਜ਼ਰਤ ਮੁਹੰਮਦੁਰ ਰਸੂਲੁੱਲਾਹ। ਨਬੀ ਵੀ ਹਨ, ਰਸੂਲ ਵੀ ਹਨ, ਪੈਗੰਬਰ ਵੀ ਹਨ, ਪੀਰ ਵੀ ਹਨ। ਜਿਸ ਵੇਲੇ ਹਿੰਦੁਸਤਾਨ ਸ਼ਾਹ ਫੈਸਲ ਅਰਬ ਦਾ ਬਾਦਸ਼ਾਹ ਆਇਆ, ਉਹਨੇ ਦੇਖਿਆ ਕਬਰਾਂ ਦੇ ਉੱਤੇ ਮੇਲੇ ਲੱਗੇ ਹੋਏ ਨੇ, ਗਾਣ ਵਾਲੀਆਂ ਆਈਆਂ, ਗਾਣਾ ਗਾਉਂਦੀਆਂ ਨੇ, ਲੋਕ ਠੁਮਕੇ ਮਾਰਦੇ ਨੇ, ਔਰ ਉਹ ਕੋਈ ਇਦਾਂ ਦੇ ਵੀ ਬੈਠੇ ਨੇ, ਉਹ ਫਲਾਣਾ ਚਮਕੀਲੇ ਵਾਲਾ ਲਾ ਦੇ ਤੇ ਫਲਾਂ ਲਾ ਦੇ ਤੇ ਉਹ ਲਾ ਦੇ ਤੇ ਇਹ ਲਾ ਦੇ। ਉਸ ਬੰਦੇ ਨੇ ਆਪਦਾ ਸਿਰ ਪਿੱਟ ਲਿਆ। ਉਹ ਕਹਿਣ ਲੱਗਿਆ, ਹਿੰਦੁਸਤਾਨੀਓ, ਜੇ ਅਗਰ ਕਬਰਾਂ ਦੀ ਇਬਾਦਤ ਔਰ ਕਬਰਾਂ ਦੀ ਪੂਜਾ ਇਸਲਾਮ 'ਚ ਜਾਇਜ਼ ਹੁੰਦੀ ਤੇ ਸਾਡੇ ਕੋਲ ਹਜ਼ਰਤ ਮੁਹੰਮਦ ਰਸੂਲੁੱਲਾਹ ਦੀ ਕਬਰ ਹੈ, ਜਿਹੜੇ ਇਸਲਾਮ ਦੇ ਪੈਗੰਬਰ ਨੇ, ਅਸੀਂ ਉਸ ਕਬਰ ਨੂੰ ਸੋਨੇ ਦੇ ਵਿੱਚ ਮੰਡਾ ਕੇ ਔਰ ਸ਼ਾਨ ਤੇ ਫਖਰ ਦੇ ਨਾਲ ਪੂਜਾ ਕਰਦੇ। ਇਸਲਾਮ ਦਾ ਮਸਲਾ ਹੈ, ਕਿ ਕਿਸੇ ਵੀ ਕਬਰ ਨੂੰ ਆਦਰਨੀय ਸਮਝ ਕੇ ਸਜਦਾ ਕਰ ਦੇਣਾ, ਮੱਥਾ ਟੇਕ ਦੇਣਾ। ਸਿੱਖੀ ਤੇ ਇਸਲਾਮ ਇਹਨਾਂ ਦੋਨਾਂ ਦੀ ਇੱਕ ਸਾਂਝ ਹੈ, ਔਰ ਸਾਂਝ ਇਹ ਹੈ ਕਿ ਇਹ ਵੀ ਇੱਕ ਖੁਦਾ ਦੀ ਬੰਦਗੀ ਕਰਦੇ ਨੇ ਤੇ ਇਹ ਵੀ ਇੱਕ ਅਕਾਲ ਦੀ ਬੰਦਗੀ ਕਰਦੇ ਨੇ। ਜਿਵੇਂ ਈਸਾਈਆਂ ਦੀ ਤੇ ਮੁਸਲਮਾਨਾਂ ਦੀ ਸਾਂਝ ਹੈ, ਉਹ ਵੀ ਇੱਕ ਅੱਲਾ ਦੀ ਬੰਦਗੀ ਕਰਦੇ ਨੇ, ਇਹ ਵੀ ਇੱਕ ਅੱਲਾ ਦੀ ਬੰਦਗੀ ਕਰਦੇ ਨੇ। ਜਿਵੇਂ ਯਹੂਦੀਆਂ ਦੀ ਤੇ ਮੁਸਲਮਾਨਾਂ ਦੀ ਸਾਂਝ ਹੈ, ਉਹ ਵੀ ਇੱਕ ਅੱਲਾ ਦੀ ਬੰਦਗੀ ਕਰਦੇ ਨੇ, ਇਹ ਵੀ ਇੱਕ ਅੱਲਾ ਦੀ ਬੰਦਗੀ ਕਰਦੇ ਨੇ। ਇਸ ਸਾਂਝ ਨੂੰ ਕਿਹਾ ਜਾਂਦਾ ਹੈ ਤੌਹੀਦ ਦੀ ਸਾਂਝ। ਤੇ ਬੇਨਤੀ ਕਰਦਾ ਹਾਂ, ਇਸਲਾਮ ਦਾ ਮਸਲਾ ਹੈ, ਮੁਫਤੀ ਦਾ ਨਾਮ ਨੋਟ ਕਰ ਲਓ, ਮੌਲਾਨਾ ਇਮਾਮ ਅਹਿਮਦ ਰਜ਼ਾ ਖਾਨ, ਔਰ ਕਿਤਾਬ ਦਾ ਨਾਮ ਨੋਟ ਕਰ ਲਓ, ਫਤਾਵਾਏ ਰਿਜ਼ਵੀਆ। ਉਸ ਚ ਲਿਖ ਰਹੇ ਨੇ ਕਿ ਕਿਸੇ ਵੀ ਕਬਰ ਨੂੰ ਤਾਜ਼ੀਮੀ ਯਾਨੀ ਆਦਰਨੀय ਸਮਝ ਕੇ ਸਜਦਾ ਕਰ ਦੇਣਾ ਇਹ ਹਰਾਮ ਹੈ। ਫਿਰ ਹਰਾਮ ਕੀ ਹੈ? Sahib ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਆਇਆ, ਹੱਕ ਪਰਾਇਆ ਨਾਨਕਾ ਉਹ ਸੁਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਹੁਣ ਮੁਰਦਾਰ ਕਿਵੇਂ ਖਾਣਾ ਹੋ ਗਿਆ, ਇਸ ਗੱਲ ਨੂੰ ਦੋ ਮਿੰਟ ਲਈ ਮੈਂ ਆਪ ਜੀ ਨੂੰ ਦੱਸਦਾ ਹਾਂ, ਬੇਨਤੀ ਕਰਦਾ। ਮੈਂ ਉਦਾਂ ਨਹੀਂ ਕਰਦਾ ਜਿਵੇਂ ਜਾਹਿਲ ਲੋਕ ਬਕਵਾਸ ਮਾਰਦੇ ਨੇ, ਐਵੇਂ ਪਤਾ ਕੁਝ ਹੁੰਦਾ ਨਹੀਂ, ਆ ਗਏ ਤੇ ਬਕਵਾਸ ਮਾਰੀ ਤੇ ਚਲੇ ਗਏ। ਤੇ ਬੇਨਤੀ ਕਰਦਾ ਹਾਂ, ਹਰਾਮ ਹੈ, ਬਿਲਕੁਲ ਹਰਾਮ। ਹੁਣ ਹਰਾਮ ਔਰ ਮੁਰਦਾਰ ਇਹ ਕਿਵੇਂ ਹੋ ਗਿਆ ਕਿ ਮੁਰਦੇ ਦੇ ਉੱਤੇ ਕੋਈ ਚੀਜ਼ ਚੜਾਈ ਨਹੀਂ ਜਾ ਸਕਦੀ। ਜਿਹੜੀ ਚੀਜ਼ ਮੁਰਦੇ ਤੇ ਚੜਾ ਦੀ ਗਈ ਉਹ ਮੁਰਦਾਰ ਹੋ ਗਈ, ਔਰ ਉਸ ਮੁਰਦਾਰ ਨੂੰ ਜਿਸ ਜਿਉਂਦੇ ਨੇ ਖਾਇਆ ਉਹ ਮੁਰਦਾਰ ਹੋ ਗਿਆ। ਤੇ ਆਪ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਫਰਮਾ ਰਹੇ ਨੇ, ਗੁਰਪੀਰ ਹਾਮਾ ਤਾਂ ਭਰੇ। ਗੁਰੂ ਨੇ ਤੇ ਪੀਰ ਨੇ, ਜਿਹਨੇ ਪੀਰਾਂ ਨੂੰ ਤੁਸੀਂ ਪੂਜਦੇ ਹੋ, ਉਹਨਾਂ ਨੇ ਤੁਹਾਡੀ ਹਾਮੀ ਉਦੋਂ ਓਟਣੀ ਹੈ ਜਦ ਤੁਸੀਂ ਮੁਰਦਾਰ ਨਹੀਂ ਖਾਓਗੇ। ਤੇ ਇੱਕ ਸਰਦਾਰ ਸਰਦਾਰ ਦਾ ਸਿਰ ਮੁਰਦਾਰ ਦੇ ਸਾਹਮਣੇ ਜਾ ਕੇ ਝੁਕ ਜਾਣਾ, ਜਦ ਕਿ ਇਸਲਾਮ ਦੀ ਸ਼ਰ੍ਹਾ ਕਹਿੰਦੀ ਹੈ, ਕਿਤਾਬ ਦਾ ਨਾਮ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਆਦਰਨੀय ਸਮਝਦਾ ਸਮਝ ਕੇ ਸਜਦਾ ਕਰਨਾ ਹਰਾਮ ਹੈ, ਤੇ ਇਬਾਦਤ ਯਾਨੀ ਰੱਬ ਸਮਝ ਕੇ ਸਜਦਾ ਕਰਨਾ ਕੁਫਰ ਹੈ। ਇਸਲਾਮ 'ਚ ਕੋਈ ਵੀ ਕਿਸੇ ਤਰ੍ਹਾਂ ਦਾ ਉਹਦਾ ਸਾਂਝਾ ਨਹੀਂ ਰਹਿ ਗਿਆ। ਹੁਣ ਇੱਥੇ ਮੈਂ ਹਜੇ ਇੱਕ ਮਿੰਟ ਲਈ ਹੋਰ ਆਪ ਜੀ ਨੂੰ ਇਸੀ ਵਿਸ਼ੇ ਤੇ ਦੱਸ ਕੇ ਜਾਵਾਂਗਾ। ਅੱਜ ਕੱਲ ਹੈ ਕੀ ਕਿ ਕਬਰਾਂ ਤੇ ਜਿਹੜੇ ਬੈਠੇ ਨੇ ਉਹ ਕਰੀਬ ਕਰੀਬ ਨੱਬੇ ਪਰਸੈਂਟ ਮੁਸਲਮਾਨਾਂ ਦੇ ਬੱਚੇ ਨਹੀਂ ਹੈ। ਮੇਰੀ ਹਰੀ ਦਸਤਾਰ ਵੇਖ ਕੇ ਇੱਕ Sant ਜੀ ਕਹਿਣ ਲੱਗੇ, ਕਾਦਰੀ ਸਾਹਿਬ ਜੀ ਕਿਹੜੀ ਕਬਰ ਕਿਹੜੀ ਕਬਰ ਤੇ ਰਹਿੰਦੇ ਹੋ? ਮੈਂ ਕਿਹਾ ਭਾਈ ਮੈਂ ਤਾਂ ਕਬਰਾਂ ਦੇ ਅੰਦਰ ਜਾਣਾ, ਬਾਹਰ ਤਾਂ ਤੁਸੀਂ ਬੈਠੇ ਹੋ ਜਾ ਕੇ। ਅਸੀਂ ਤਾਂ ਕਬਰਾਂ ਦੇ ਅੰਦਰ ਰਹਿੰਦੇ ਆ, ਬਾਹਰ ਤੋਂ ਤੁਸੀਂ ਜਾ ਕੇ ਬੈਠੇ ਹੋ, ਤੁਸੀਂ ਸ਼ਰਮ ਕਰੋ ਥੋੜੀ ਬਹੁਤ। ਇਹ ਜੋ ਕੁਝ ਚੱਲਿਆ ਹੈ ਇਹ ਠੀਕ ਨਹੀਂ ਹੈ। Sahib ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨੀ ਲੱਗ ਜਾਓ। ਮੈਂ ਹੁਣੇ ਹੀ ਆਪ ਜੀ ਨੂੰ ਸਾਰੀਆਂ ਆਇਤਾਂ ਦਾ, ਹੋਰਾਂ ਦਾ ਹੋਰਾਂ ਦਾ ਹਵਾਲਾ ਇਸ ਕਰਕੇ ਕੱਟ ਦਿੱਤਾ ਹੈ ਕਿ ਸਾਨੂੰ ਪਹਿਲੇ ਇੱਕ ਸੀਮਾ ਦੇ ਵਿੱਚ ਬੰਨ ਦਿੱਤਾ ਜਾਂਦਾ ਹੈ। ਇਹ ਤਾਂ ਬੜੀ ਫਯਾਜ਼ੀ ਹੈ, ਬਹੁਤ ਪਿਆਰ ਹੈ ਵਾਰਿਸ ਸਾਹਿਬ ਦਾ। ਮੈਂ ਤਾਂ ਇੱਕ ਸਟੇਜ ਤੇ ਇਦਾਂ ਦੇ ਗਿਆ ਕਿ ਉੱਥੇ ਗਿਆਨੀ Singh ਸਾਹਿਬ, ਗੁਰਮੁਖ Singh ਜੀ ਵੀ ਸਨ, ਤੇ ਇੱਕ ਉਹ ਕਹਿਣ ਲੱਗੇ, ਜਿਹੜੇ ragi ਸੀ, ਗਿਆਨੀ ਸਾਹਿਬ ਕਹਿਣ ਲੱਗੇ, ਮੈਂ ਪੰਜ ਮਿੰਟ ਲੈਣੇ ਆ। ਉਹ ਕਹਿਣ ਲੱਗਾ, ਅਸੀਂ ਕਿਉਂ ਦੇਣੇ ਭਰਾ, ਅਸੀਂ ਵੀ ਤਾਂ ਕੋਈ ਨਾ ਕੋਈ ਕੰਮ ਕਰਨਾ ਹੈ। ਪਰ ਇਹ ਇਹਨਾਂ ਦੀ ਫਯਾਜ਼ੀ ਹੈ, ਦਰਿਆ ਦਿਲੀ ਹੈ। ਬੇਨਤੀ ਕਰਦਾ ਹਾਂ ਕਿ ਤੁਸੀਂ ਸਰਦਾਰ ਹੋ, ਨਾਲੇ ਜਿਹੜੇ ਉਹ ਬੱਚੇ ਨੇ ਜਿਹੜੇ ਬੈਠੇ ਨੇ ਕਬਰਾਂ ਤੇ, ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਸੀਂ sahib ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜੁੜ ਜਾਓ। ਤੇ ਜੇ ਅਗਰ ਤੁਸੀਂ ਮੁਸਲਮਾਨ ਹੀ ਹੋ ਤਾਂ ਮਸੀਤਾਂ ਬਣਾਓ ਤੇ ਮਸੀਤਾਂ ਆਬਾਦ ਕਰੋ, ਮਸੀਤਾਂ ਦੇ ਵਿੱਚ ਜਾ ਕੇ ਨਮਾਜ਼ ਪੜ੍ਹੋ। ਕਬਰਾਂ ਦੀ ਪੂਜਾ ਇਸਲਾਮ 'ਚ ਜਾਇਜ਼ ਤੇ ਦਰੁਸਤ ਨਹੀਂ ਹੈ, ਇਹ ਛੱਡ ਦੇਣੀ ਚਾਹੀਦੀ ਹੈ।